ਹਾਂਜੀ, ਤੁਸੀਂ ਦੇਖ ਸਕਦੇ ਹੋ, ਇੱਕ ਗੈਂਡਾ ਹੈ, ਇੱਕ ਗੈਂਡੇ ਦਾ ਬੱਚਾ ਹੈ। ਇਹ ਤਿੰਨ ਚਾਰ ਚਿੱਤਿਆਂ ਨੇ ਘੇਰ ਰੱਖਿਆ। ਉਹਨਾਂ ਦਾ ਦਿਲ ਤਾਂ ਕਰਦਾ ਵੀ ਬੱਚੇ ਨੂੰ ਚੱਕ ਲਈਏ, ਖਾ ਜਾਈਏ, ਪਰ ਗੈਂਡੇ ਤੋਂ ਡਰਦੇ ਨੇ। ਤੇ ਗੈਂਡੇ ਦਾ ਬੱਚਾ ਵੀ ਚਿੱਤਿਆਂ ਨੂੰ ਭੱਜ ਭੱਜ ਕੇ ਪੈਂਦਾ, ਘੂਰਦਾ ਹੈ।
Guck mal, wie klein das ist.
ਕਿਉਂ ਬੱਚੇ ਨੂੰ ਵੀ ਪਤਾ ਹੈ ਵੀ ਮੇਰੇ ਨਾਲ ਮੇਰੀ ਮਾਂ ਹੈਗੀ ਹੈ,
Das ist so klein.
ਕਿਉਂਕਿ ਮਾਂ ਬਾਪ ਦਾ ਛਾਇਆ ਬੱਚੇ ਉੱਤੇ ਬਹੁਤ ਤਕੜਾ ਹੁੰਦਾ ਹੈ। ਜਿਵੇਂ ਛੋਟੇ ਬੱਚਿਆਂ ਨੂੰ ਆਪਣੀ ਮਾਂ ਦਾ ਜਾਂ ਬੱ ਪਿਓ ਦਾ ਪੂਰਾ ਸਹਾਰਾ ਹੁੰਦਾ ਹੈ, ਇਸ ਬੱਚੇ ਨੂੰ ਵੀ ਆਪਦੇ ਮਾਂ ਦਾ ਪੂਰਾ ਸਹਾਰਾ ਹੈ। ਦੇਖੋ ਕਿੰਨੇ ਚਿੱਤੇ ਨੇ, ਜੇ ਚਾਹੁਣ ਤਾਂ ਬੱਚੇ ਨੂੰ ਇੱਕ ਸਕਿੰਟ 'ਚ ਖਾ ਸਕਦੇ ਨੇ, ਪਰ ਉਹਨਾਂ ਨੂੰ ਵੀ ਪਤਾ ਹੈ ਵੀ ਉਹਨਾਂ ਦੀ ਮਾਂ ਉਹਦੇ ਨਾਲ ਹੈ। ਉਹ ਚਿੱਤੇ ਬੱਚੇ ਦੇ ਨੇੜੇ ਜਾਂਦੇ ਤਾਂ ਹੈਗੇ ਨੇ, ਚੱਕਣ ਵਾਸਤੇ ਕੋਸ਼ਿਸ਼ ਕਰ ਰਹੇ ਨੇ, ਪਰ ਹਿੰਮਤ ਨਹੀਂ ਪੈਂਦੀ। ਦੇਖਿਆ ਕਹਿੰਦੇ ਪੂਰੀ ਹਿੰਮਤ ਮਾਰਦੇ ਨੇ ਵੀ ਫੜ ਲਈਏ, ਫੜ ਲਈਏ, ਪਰ ਨਹੀਂ, ਉਹਨੂੰ ਹੱਥ ਨਹੀਂ ਲਾ, ਮੂੰਹ ਨਹੀਂ ਲਾ ਸਕਦੇ। ਕਿੰਨੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਵੀ ਚਿੱਤੇ ਦੇ ਬੱਚੇ ਨੂੰ ਖਾ ਸਕਦੇ ਨੇ ਜਾਂ ਨਹੀਂ ਖਾ ਸਕਦੇ। ਅਸੀਂ ਇਹੀਆਂ ਜਿਹੀਆਂ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਚੜ੍ਹਾਤੀਆਂ ਅਤੇ ਹੋਰ ਵੀ ਅਸੀਂ ਚੜ੍ਹਾਵਾਂਗੇ। ਸਾਡੇ ਚੈਨਲ ਨੂੰ, Punjabi Ekta T V channel ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚੇ। ਜਦੋਂ ਅਸੀਂ ਵੀਡੀਓ ਪਾਈਏ ਉਸੇ ਟਾਈਮ ਤੁਹਾਡੇ ਕੋਲੇ ਨੋਟੀਫਿਕੇਸ਼ਨ ਆਵੇ ਅਤੇ ਤੁਸੀਂ ਆਪਣਾ ਮਨੋਰੰਜਨ ਕਰ ਸਕੋ।
ਕੋਈ ਵੀ ਇਹੀ ਜਿਹੀ ਵੀਡੀਓ ਦੇਖਿਆ ਕਰੋ, ਆਪਣੇ ਬੱਚਿਆਂ ਨੂੰ ਵਿਖਾਇਆ ਕਰੋ, ਗੰਦੀਆਂ ਮੰਦੀਆਂ ਵੀਡੀਓ ਦੇ ਉੱਤੇ ਧਿਆਨ ਨਾ ਦਿਆ ਕਰੋ, ਕਿਉਂਕਿ ਨੈੱਟ ਦੇ ਵਿੱਚ ਬਹੁਤ ਸਾਰਾ ਗੰਦ ਮੰਦ ਆਉਂਦਾ ਹੈ। ਯੂਟਿਊਬ ਵੇਖੀਏ, ਇੰਸਟਾਗ੍ਰਾਮ ਵੇਖੀਏ, ਫੇਸਬੁੱਕ ਵੇਖੀਏ, ਬਹੁਤ ਬੁਰਾ ਹਾਲ ਹੈ। ਸਾਡੇ ਤੁਸੀਂ ਚੈਨਲ 'ਤੇ ਕੋਈ ਵੀ ਪੋਸਟ ਵੇਖੋਗੇ, ਅਸੀਂ ਤੁਹਾਡੇ ਕੰਮ ਦੀਆਂ ਵੀਡੀਓ ਪਾਉਂਦੇ ਹਾਂ। ਦੇਖ, ਚਿੱਤੇ ਨੇ ਝਪਟ ਮਾਰੀ ਸੀ, ਬੱਚੇ ਨੂੰ ਚੱਕ ਲਿਆ ਸੀ, ਪਰ ਨਹੀਂ, ਫਿਰ ਵੀ ਉਹਦੀ ਹਿੰਮਤ ਨਹੀਂ ਪਈ ਅਤੇ ਬੱਚਾ ਵੀ ਅਣਡਰ ਹੋ ਕੇ ਆਪਦੇ ਮਾਂ ਦੇ ਨਾਲ ਨਾਲ ਫਿਰਦਾ ਹੈ ਅਤੇ ਚਿੱਤੇ ਵੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਪਰ ਆ ਦੇਖ, ਬੱਚਾ ਵੀ ਕੁਦਾ ਕੇ ਪੈਂਦਾ ਉਹਨਾਂ ਨੂੰ, ਬੱਚਾ ਵੀ ਨਹੀਂ ਡਰਦਾ ਉਹਨਾਂ ਤੋਂ, ਉਹ ਵੀ ਉਹਨਾਂ ਦੇ ਮਗਰ ਪੈਂਦਾ ਚਿੱਤਿਆਂ ਦੇ, ਕਿਉਂਕਿ ਆਪਦੀ ਮਾਂ ਦੇ ਨਾਲ ਨਾਲ ਉਹ ਉਸਨੂੰ ਐਂ ਹੈ ਵੀ ਮੇਰੀ ਮਾਂ ਮੇਰੇ ਨਾਲ ਹੈ।
It's feisty though.
ਪਰ ਚਿੱਤੇ ਵੀ ਇਕੱਠੇ ਹੋ ਕੇ ਕੋਸ਼ਿਸ਼ ਕਰਦੇ ਨੇ ਫੜਨ ਦੀ, ਪਰ ਬੱਚਾ ਉਹਨਾਂ ਤੋਂ ਫੜਿਆ ਨਹੀਂ ਜਾਂਦਾ, ਕਿਉਂਕਿ ਜਦੋਂ ਬੱਚੇ ਦੀ 'ਤੇ ਹਮਲਾ ਕਰਦੇ ਨੇ ਅਤੇ ਬੱਚਾ ਭੱਜ ਕੇ ਆਪਦੀ ਮਾਂ ਦੇ ਕੋਲ ਚੱਲ ਜਾਂਦਾ ਹੈ। ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੂ ਅਤੇ ਪਸੰਦ ਆਊ। ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਅਤੇ ਲਾਈਕ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਕਿਉਂਕਿ ਇਹੀਆਂ ਜਿਹੀਆਂ ਵੀਡੀਓ ਹਰ ਰੋਜ਼ ਨਹੀਂ ਮਿਲਦੀਆਂ ਹੁੰਦੀਆਂ। ਦੇਖੋ, ਚਿੱਤਿਆਂ ਨੇ ਘੇਰਾ ਪਾ ਲਿਆ ਬੱਚੇ ਨੂੰ, ਚਾਰ ਪੰਜ ਚਿੱਤੇ ਨੇ, ਪਰ ਨਹੀਂ, ਬੰਦਿਆਂ ਨੇ ਆ ਕੇ ਮਿਲਾਇਆ, ਬੱਚੇ ਨੂੰ ਫੜ ਲਿਆ, ਗੈਂਡੇ ਨੂੰ ਬੰਨ੍ਹ ਲਿਆ। ਚਿੱਤਿਆਂ ਦੇ ਤਾਂ ਕਾਬੂ ਨਹੀਂ ਆਏ। ਦੇਖੋ, ਛੋਟੇ ਜਿਹੇ ਬੱਚੇ ਦਾ ਕਿੱਡਾ ਵੱਡਾ ਮੂੰਹ ਹੈ।
ਚਿੱਤਿਆਂ ਤੋਂ ਤਾਂ ਬਚ ਗਿਆ। ਚਿੱਤਿਆਂ ਨੇ ਤਾਂ ਬੜੀ ਹਿੰਮਤ ਮਾਰੀ ਸੀ ਫੜਨ ਦੀ, ਪਰ ਨਹੀਂ ਫੜਿਆ ਗਿਆ।